ਆਪੇ ਬੀਜ ਕੇ ਆਊਗਾ ਕਿ ਨਹੀਂ?
ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰ ਤੇ ਮੱਕ ਅਸੀਂ ਬੀਜਣ ਲੱਗ ਪਏ ਤੇ ਵੀਡੀਓ ਬਣਾਉਣੋਂ ਭੁੱਲ ਹੀ ਗਏ। ਤੇ ਮੱਕ ਆਪਾਂ ਬੀਜਤਾ ਤੇ ਮੱਕ ਬੀਜ ਕੇ ਤੇ ਬਸ ਚੁੰਡਾਂ ਗੁੱਡੀ ਜਾਂਦੇ ਹਾਂ, ਚੁੰਡਾਂ ਗੁੱਡ ਕੇ ਤੇ ਫਿਰ ਬੱਚੇ ਬਹਾਏ ਪਏ ਆ, ਤਾਂ ਚੱਲ ਕੇ ਵਿਖਾਉਣਾ ਤੁਹਾਨੂੰ। ਅੱਜ ਉਡਾਵਾਂਗੇ ਹੀ ਬੱਚੇ ਆਪਾਂ। ਤੇ ਬੱਚੇ ਆਪਾਂ ਬਾਤੇ ਸੀਗੇ, ਉਹ ਉਡਾਉਣੇ ਆ ਜਿਹੜੇ ਉਤਲੀ ਛਤਰੀ ਤੇ ਬੈਠੇ। ਇਹਨਾਂ 'ਚ ਵੀ ਇੱਕ ਦੋ ਹੈਗੇ ਆ ਉਡਾਉਣ ਵਾਲੇ, ਸ਼ਾਇਦ ਇਹਨਾਂ 'ਚ ਹੈ ਨਹੀਂ ਗੇ ਯਾਰ। ਤੇ ਬਸ ਉਹ ਉਡਾਵਾਂਗੇ। ਇਹਨਾਂ ਦੇ ਉਹ ਕਬੂਤਰ ਬਹਿ ਗਏ ਤੇ ਆ ਬਸ ਫਿਰਦੇ ਆ ਦੋ ਕੁ, ਇਹ ਬਹਿ ਗਏ ਜਦੋਂ ਉਦੋਂ ਉਡਾਵਾਂਗੇ, ਮੁੜ ਕੇ ਉਲਝ ਜਾਂਦਾ ਕਬੂਤਰ। ਇਹਨਾਂ ਦੇ ਫਿਰਦੇ ਆ ਦੋ ਕੁ, ਦੂਜੇ ਤਾਂ ਬਹਿ ਗਏ, ਇਹਨਾਂ ਦੇ ਬੱਚੇ ਦੋ ਤਿੰਨ ਫਿਰਦੇ ਆ। ਤੇ ਮੱਕ ਦਾ ਕਰਤਾ ਮੁਕੰਮਲ ਕੰਮ ਆਪਾਂ, ਉਹ ਚਾਚਾ ਜੱਸਾ ਗੁੱਡੀ ਜਾਂਦਾ ਚੁੰਡਾਂ ਤੇ ਮੱਕ। ਉਹ ਕਿਤੇ ਸਪਰੇਅ ਵਾਲੇ ਵੀ ਅੱਜ ਆਉਣਗੇ ਆਪਣੇ।
ਗਰੀ ਨਾਲ।
ਆ ਵੀ ਬੱਚੇ ਉੱਡੇ ਫਿਰਦੇ ਆਪਣੇ ਪੰਜ, ਚਾਰ ਥੱਲੇ ਫਿਰਦੇ ਆ, ਇੱਕ ਉਹ ਉੱਚਾ ਫਿਰਦਾ, ਉਹ ਕੱਲ੍ਹ ਉੱਡਿਆ ਸੀ। ਦੋ ਕੱਲ੍ਹ ਉੱਡੇ ਸੀਗੇ ਤੇ ਇੱਕ ਆ ਵੀ ਇੱਕ ਉਹ ਪਕੰਨੀ ਤੇ ਬੈਠਾ, ਉਹ ਵੀ ਉੱਡ ਕੇ ਆਇਆ। ਤੇ ਕਾਫੀ ਅੱਜ ਚ ਤਿੰਨ ਬੱਚੇ ਨਵੇਂ ਉੱਡੇ ਆ। ਇੱਕ ਉਹ ਰੱਤਾ ਹੋ ਫਿਰਦਾ ਪਰਾਂ ਆ ਹੁੰਦਾ, ਆਹ ਰੱਤਾ ਵੀ ਨਵਾਂ ਉੱਡਿਆ, ਆਹ ਘੰਡ ਪੂੰਝੇ ਵਾਲਾ ਵੀ ਨਵਾਂ ਉੱਡਿਆ, ਉਹ ਘੰਡ ਵਾਲਾ ਉੱਡਿਆ ਸੀ। ਆ ਹਰੇ ਹਰੇ ਗੁਲਾਬੀ ਟੂਸੇ ਵਾਲਾ ਵੀ ਅੱਜ ਹੀ ਉੱਡਿਆ।
ਬਾਲਾ ਤਾਂ ਲੱਗੀ।
ਆ ਛਤਰੀ ਦੇ ਲਾਗ। ਚਾਰ ਬੱਚੇ ਬਹਾਲੇ ਆਪਾਂ ਤੇ ਆਹ ਛਤਰੀ ਤੇ ਬਹਿ ਗਏ ਤੇ ਇੱਕ ਉਹ ਪਰਲੀ ਛਤਰੀ ਤੇ, ਤੇ ਆਪਣਾ ਹਰੇ ਪੂੰਝੇ ਤੇ ਗੁਲਾਬੀ ਟੂਸੇ ਵਾਲਾ ਰਹਿ ਗਿਆ ਇਕੱਲਾ। ਹੋ ਜਾਂਦਾ ਜੇ ਵੀਡੀਓ 'ਚ ਆਉਂਦਾ ਆ ਤਾਂ।
ਇਹ ਜੋ ਮਾਰ।
ਇਹ ਕੱਲ੍ਹ ਵੀ ਘੰਟੇ ਵਾਂਗੂ ਉੱਡ ਕੇ ਬੈਠਾ ਸੀਗਾ ਤੇ ਇਹੀ ਇਕੱਲਾ ਆ ਗਿਆ। ਜੇ ਵੀਡੀਓ 'ਚ ਆਉਂਦਾ ਆ ਤਾਂ ਇਹੀ ਇਕੱਲਾ ਆਪਣਾ ਜੋਤ ਨੂੰ ਭੇਜਤਾ ਸੀ ਮੈਂ ਥੱਲੇ, ਮੈਂ ਕਿਹਾ ਵੀ ਜਿਵੇਂ ਜਿਵੇਂ ਬੱਚੇ ਹੈਗੇ ਆ, ਜਿਵੇਂ ਜਿਵੇਂ ਖੁੱਡਿਆਂ ਦੇ ਉਵੇਂ ਉਵੇਂ ਛੱਡ ਦੇ। ਤੇ ਇਹ ਦਵਾਈ ਲਾਵਾਂਗੇ। ਆ ਬੱਚੇ ਮੈਂ ਛੱਡ ਦਿਆਂ, ਆ ਬੱਚੇ ਛੱਡ ਦਈਏ ਜਿਹੜੇ ਆ ਖੁੱਡੇ ਦੇ ਹੈਗੇ ਆ। ਰੋਕ ਦੇ। ਲੈ ਆਪਾਂ ਆਹ ਬੱਚੇ ਲਾ ਲਗੇ ਜਿਹੜੇ ਹੁਣ ਬੈਠੇ ਆ, ਜੋ ਉਹ ਤਾਂ ਦੋ ਉੱਡੇ ਹੀ ਫਿਰਦੇ ਆ, ਉਹ ਜਾਂਦੇ ਆ ਜਾਂਦੇ। ਇਹ ਤਾਂ ਹਜੇ ਇਹ ਤਾਂ ਲੇਟ ਬਹਿਣਗੇ, ਫਿਰ ਉਹ ਨਿੱਕੇ ਬੱਚੇ ਆ ਉਹਨਾਂ ਨੂੰ ਲਾ ਲਗੇ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਤਾੜਨੇ ਔਖੇ ਹੋਇਆ ਕਰਨਗੇ ਹੁਣ ਭੈਣ ਚੋ। ਚੱਲ ਰਲਾ ਆਵੇ ਪਾਸੇ ਹੋ ਜਾ। ਇਹਨਾਂ ਨੂੰ ਡੰਡਾ ਚੱਕ ਲਾ ਡਾ ਇਹਨਾਂ ਨੂੰ ਵੀ। ਉੱਡ ਗਏ। ਮੈਂ ਕਿਹਾ ਉੱਡੋ, ਚੱਲ ਲੱਗੂ ਪਤਾ, ਉੱਡੋ ਤੁਸੀਂ। ਮੈਂ ਛਤਰੀ ਵੱਡੀ ਲਾਹ ਤੀ, ਮੈਂ ਕਿਹਾ ਨਿੱਕੀ ਆਪੇ ਬਹਿਣਗੇ। ਮੈਂ ਕਿਹਾ ਉੱਡੋ, ਫੇਰ ਹੀ ਵੇਖਾਂਗੇ ਤੁਹਾਨੂੰ। ਆ ਜਿਹੜੇ ਤੜ ਗਏ ਸੀਗੇ ਵਧੀਆ ਤੜ ਗਏ। ਆ ਫਿਰਦੇ ਤਿੰਨ, ਉਹ ਟੂਸਿਆਂ ਵਾਲਾ ਜਮਾਂ ਹੀ ਨਹੀਂ ਉੱਡਿਆ। ਹੌਲੀ ਹੌਲੀ ਬਸ ਚੱਲ ਪੈਣਾ। ਉਹ ਟੂਸੇ ਵਾਲਾ, ਹਰੇ ਟੂਸੇ ਤੇ ਹਰੇ ਗੁਲਾਬੀ ਟੌਰੀ ਵਾਲਾ, ਉਹ ਕੱਲ ਉੱਡਿਆ ਸੀ ਤੇ ਅੱਜ ਉੱਡਿਆ। ਅੱਜ ਵੀ ਪਹਿਲਾਂ ਵਾਹਵਾ ਚਿਰ ਉੱਡਿਆ, ਹੁਣ ਤਾੜਦਿਆਂ ਤੋਂ ਉੱਡ ਗਿਆ ਸੀ। ਕਿ ਬਣਾ ਖਾਂ ਯਾਰ, ਫੇਰ ਉੱਡ ਗਿਆ ਉਹ। ਆਏ ਆਏ ਚੱਲ। ਲਓ ਜੀ, ਆਪਾਂ ਦਾਣਾ ਪਾਣੀ ਦਾ ਵੀ ਨਿਬੇੜਤਾ ਕੰਮ। ਕਬੂਤਰ ਬਹਾ ਕੇ ਤੇ ਘੰਟਾ ਕਬੂਤਰਾਂ ਨੂੰ ਸਾਹ ਦਮ ਦਵਾ ਕੇ ਤੇ ਪਾਣੀ ਆਪਾਂ ਦਾਣਾ ਪਾਣੀ ਪਾਤਾ।
ਗਰਮੀ ਬਈ ਵਾਕਈ ਬਹੁਤ ਆ, ਲੋਹੜਿਆਂ ਦੀ ਆ ਗਰਮੀ। ਤੇ ਬੋਹੜ ਨੂੰ ਮੈਂ ਕਿਹਾ ਯਾਰ ਤੂੰ ਪੱਠੇ ਪਾ ਦੇ, ਫਿਰ ਪੱਠੇ ਵੱਢ ਲਿਆਈ। ਤੇ ਗਰਮੀ ਬਹੁਤ ਜ਼ਿਆਦੇ ਆ। ਪਸ਼ੂ ਆਪਣੇ ਆ ਖੜੇ ਆ ਤੇ ਬੋਹੜ ਉਹ ਖੜਾ ਚਾਹ ਪੀ ਜਾਂਦਾ, ਛਤਰੀਆਂ ਆਪਣੀਆਂ ਲੱਗੀਆਂ ਪਈਆਂ। ਤੇ ਪਰ ਇਹ ਗੱਲ ਹੈਗੀ ਆ ਵੀ ਗਰਮੀ ਤਾਂ ਵੱਟ ਹੀ ਕੱਢੀ ਜਾਂਦੀ ਹੈ, ਜਿਹਨੂੰ ਕਹਿ ਦਿੰਦੇ ਆ ਵੱਟ ਕੱਢ ਰਹੀ ਆ ਹੈ ਗਰਮੀ, ਹਨਾ। ਬਾਕੀ ਬਹੁਤ ਗਰਮੀ ਆ ਸਾਈ ਤੁਹਾਨੂੰ। ਇਹ ਕਬੂਤਰ ਯੂ ਬੈਠਾ, ਚੀਨੀ ਦਾ ਬੱਚਾ, ਚੀਨੀ ਉਹ ਆਂਡੇ ਲਈ ਬੈਠੀ ਹੈ ਤੇ ਆ ਬੈਠੇ ਆ ਬੱਚੇ ਬਾਈ ਓਏ। ਠੀਕ ਹੈ, ਬਾਕੀ ਇਹਨਾਂ ਦੇ ਉੱਡਣ ਦਾ ਨਾ ਉੱਡਣ ਦਾ ਰੱਬ ਨੂੰ ਪਤਾ ਹੈ ਬਈ ਉੱਡਣਗੇ ਜਾਂ ਨਹੀਂ ਉੱਡਣਗੇ। ਆਪਾਂ ਲੱਗ ਪਏ ਪਸ਼ੂਆਂ ਨੂੰ ਪਾਣੀ ਪਿਆਉਣ, ਤੇ ਕਿਉਂਕਿ ਜੋਤ ਪਾਣੀ ਭਰਨ ਉੱਠ ਗਿਆ ਨਹਿਰ ਤੇ ਸੂਏ ਤੇ। ਤੇ ਅਵੀ ਨੂੰ ਮੈਂ ਕਿਹਾ ਪੈਪ ਫੜ ਤੂੰ, ਮੈਂ ਪਿਆਉਣਾ ਪਾਣੀ ਪਸ਼ੂ। ਇਹ ਖੜੀ ਆਪਣੀ ਮੈਂਸ ਤੇ ਆਪਾਂ ਪਿਆਉਣੇ ਆ ਪਾਣੀ, ਤੇ ਪਾਣੀ ਪਿਆ ਕੇ ਫਿਰ ਮਿਲਦੇ ਆ ਤੁਹਾਨੂੰ।
ਮੈਂ
ਚੱਲ ਪਿਆ ਫਿਰ, ਚੱਲ ਨੇੜੇ ਹੋ ਉਹਦੇ। ਅਵੀ ਨੂੰ ਲਾਤਾ ਆਪਾਂ ਪਾਣੀ ਪਿਆਉਣਾ। ਅਵੀ ਨੂੰ ਮੈਂ ਕਿਹਾ ਵੀ ਤੂੰ ਪਿਆ ਪਾਣੀ, ਅਵਾਂ ਨੂੰ ਚੱਲ ਮੈਂ ਪਿਆ ਦਿੰਦਾ, ਮੈਂ ਕਿਹਾ ਵੀ ਪਿਆ ਦੇ, ਅਵਾ ਪਿਆਈ ਜਾਂਦਾ। ਪਸ਼ੂ ਆਪਣੇ ਕੋਲ ਦੋ ਹੀ ਆ, ਇੱਕ ਮੈਂਸ ਇੱਕ ਝੋਟੀ ਆ, ਕਿਉਂਕਿ ਫਿਰ ਚੋਣ ਦਾ ਔਖਾ, ਮਾਤਾ ਤੋਂ ਚੋਈ ਦੀਆਂ ਨਹੀਂ। ਤੇ ਲੈ ਜਮਾਂ ਅਵਾਂ ਦਾ ਝੋਟੀ ਨੂੰ ਵੀ ਮੈਂ ਪਿਆਉਂਗਾ। ਬੱਠਲ ਭਰ ਦੇ ਇਹਦਾ, ਪੀਣਾ ਹੈ ਜਿੰਨਾ ਪੀ ਲੂ ਵੀ। ਇਹ ਪਾਣੀ ਬਹੁਤ ਘੱਟ ਪੀਂਦੀ ਹੈ, ਸੁਬਾਹ ਵੀ ਬਸ ਅੱਧਾ ਕੁ ਬੱਠਲ ਪੀਂਦੀ ਹੈ ਤੇ ਇਸ ਵੇਲੇ ਵੀ ਬਹੁਤ ਘੱਟ ਪੀਂਦੀ ਹੈ। ਇਹਨੂੰ ਪਤਾ ਨਹੀਂ ਕੀ ਚੱਕਰ ਆ, ਪਾਣੀ ਬਹੁਤ। ਬੋਹੜ ਤੇ ਜੋਤ ਲੈ ਕੇ ਆਇਆ ਪਾਣੀ।
ਅੱਗਾ ਚੱਕ ਗਿਆ ਮੋਟਰਸਾਈਕਲ।
ਚੱਲ ਫਿਰ ਇਹ ਪਾਣੀ ਲੈਣ ਭੇਜੇ ਸੀ ਇਹਨੂੰ, ਮੈਂ ਕਿਹਾ ਤੂੰ ਪਾਣੀ ਲਿਆ ਤੇ ਮੈਂ ਪਸ਼ੂ ਪਿਆਉਣਾ।
ਬੋਲ।
ਇਹ ਪਾਣੀ ਲੈਣ ਉੱਠ ਗਿਆ ਸੀ। ਹੁਣ ਆਪਾਂ ਡਾਕਟਰ ਦੇ ਚੱਲਦੇ ਹਾਂ, ਉਹ ਦਵਾਈ ਲੈ ਕੇ। ਆਪਾਂ ਡਾਕਟਰ ਦੇ ਆਏ ਸੀਗੇ ਦਵਾਈ ਲੈਣ, ਤੇ ਡਾਕਟਰ ਆ ਬੈਠਾ। ਇਹ ਵੀਡੀਓ ਡਿਲੀਟ ਕਰਤੀ ਇਹਨੇ, ਬਹੁਤ ਲੰਮੀ ਵੀਡੀਓ ਸੀ, ਘਰੋਂ ਬਣੀ ਸੀ ਸਾਰੀ। ਤੇ ਉਹ ਚੱਲ ਡਾਕਟਰ ਦੇ ਦਵਾਈ, ਨੁਕਸਾਨ ਹੀ ਕਰਤਾ ਵੈਸੇ ਤਾਂ ਤੂੰ ਸਾਡਾ। ਚੱਲ ਕੋਈ ਗੱਲ ਨਹੀਂ, ਤੇਰੇ ਨਾਲ ਪਿਆਰ ਮੁਹੱਬਤ, ਆਪਾਂ ਤੇਰੇ ਨਾਲ ਨਹੀਂ ਲੜਦੇਗੇ। ਚਲੋ ਠੀਕ ਹੈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਕਿ ਅਗਲੇ vlog ਤੇ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।